ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਫੇਰ ਤੋਂ ਛੋਟੀ ਬੂਟੀ ਦੇ ਵਿੱਚ ਆਲ ਓਵਰ ਪਿਓਰ ਕਰੇਪ ਦੇ ਸੂਟ ਲੈ ਕੇ ਆਏ ਹਾਂ ਤੇ ਪਿਓਰ ਦੇ ਦੁਪੱਟੇ ਹੋਣਗੇ, ਪਿਓਰ ਸ਼ਿਫੋਨ ਦੇ ਤੇ ਪ੍ਰਿੰਟਡ ਆਲ ਓਵਰ ਦੇ ਵਿੱਚ ਸੂਟ ਹੋਣਗੇ। 5 ਮੀਟਰ ਦੀ ਪੂਰੀ ਕੱਟ ਹੋਊਗੀ ਸੂਟ ਦੀ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਹੋਊਗਾ ਨਾਲ ਤੇ ਪ੍ਰਾਈਸ ਰਹਿਣਾ 2200, 2200 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਹੋਣਗੇ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਪੇਮੈਂਟ ਆਨਲਾਈਨ ਹੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਤੁਸੀਂ ਜਦ ਮਰਜ਼ੀ ਮੰਡੇ ਟੂ ਸੈਟਰਡੇ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, 2200 ਪ੍ਰਾਈਸ ਦੇ ਨਾਲ ਰਹਿਣੇ ਅੱਜ ਦੇ ਸਾਰੇ ਸੂਟ, ਛੋਟੇ ਪ੍ਰਿੰਟ ਦੇ ਵਿੱਚ ਹੋਣਗੇ। ਇਹਦੇ ਵਿੱਚ ਆਪਾਂ ਡਾਰਕ ਕਲਰ ਵੀ ਤੁਹਾਨੂੰ ਦਿਖਾਵਾਂਗੇ ਤੇ ਲਾਈਟ ਚਾਰਟ ਵੀ ਦਿਖਾਵਾਂਗੇ, ਕਿਉਂਕਿ ਪਿਛਲੀ ਵਾਰੀ ਵੀ ਮੈਂ ਵੀਡੀਓ ਪਾਈ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਤੇ ਕਾਫੀ ਕਸਟਮਰ ਰਹਿ ਗਏ ਸੀਗੇ ਤੇ ਬੜੇ ਮੈਸੇਜ ਆਉਂਦੇ ਸੀਗੇ ਵੀ ਦੁਬਾਰਾ ਰਿਪੀਟ ਕਰੋ, ਤਾਂ ਆਪਾਂ ਦੁਬਾਰਾ ਦੇ ਵਿੱਚ ਇਹ ਲੈ ਕੇ ਆਏ। ਕਈ ਪ੍ਰਿੰਟ ਮਿਲਦੇ ਜੁਲਦੇ ਵੀ ਹੈ, ਕਈ ਅਲੱਗ ਪ੍ਰਿੰਟ ਲੈ ਕੇ ਆਏ ਹਾਂ ਜੀ ਅੱਜ। ਤੇ ਬੜੇ ਪਿਆਰੇ ਸੂਟ ਹੈ ਜੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪਾ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬਾਕੀ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰੈੱਡ ਕਲਰ ਦੇ ਵਿੱਚ ਸੂਟ ਹੈ, ਆਲ ਓਵਰ ਛੋਟੀ ਬੂਟੀ ਦੇ ਵਿੱਚ ਸੂਟ ਹੈ। ਇਹ ਸਦਾ ਬਹਾਰ ਸੂਟ ਰਹਿੰਦੇ ਜੀ, ਆਪਾਂ ਨੇ ਕਿਸੇ ਨੂੰ ਗਿਫਟ ਕਰਨਾ ਤਾਂ ਵੀ ਬੈਸਟ ਸੂਟ ਹੈ। ਆਪ ਸਟਿਚ ਕਰਾਉਣੇ ਆ, ਇਹਨਾਂ ਵਿੱਚ ਏਜ ਵੀ ਮੈਟਰ ਨਹੀਂ ਕਰਦੀ, ਕਿਉਂਕਿ ਵੀਅਰ ਕੀਤੇ ਹੋਏ ਬਹੁਤ ਪਿਆਰੇ ਲੱਗਦੇ ਆ। ਬਸ ਜਸਟ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਵਾ ਲਓ, ਪਾਈਪਿੰਗ ਲਗਾ ਕੇ ਬਣਵਾ ਲਓ, ਬਹੁਤ ਪਿਆਰੇ ਬਣਦੇ ਆ ਇਹ ਸੂਟ। ਪੂਰੇ 5 ਮੀਟਰ ਦੀ ਕੱਟ ਹੈ ਜੀ, ਬੜਾ ਸੋਹਣਾ ਛੋਟੀ ਅੰਬੀ ਵਾਲਾ ਪ੍ਰਿੰਟ, ਰੈੱਡ ਕਲਰ ਦੇ ਵਿੱਚ ਸੂਟ ਹੈ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇੱਕ ਇੱਕ ਸੂਟ ਦਾ ਮੈਂ ਤੁਹਾਨੂੰ ਦੁਪੱਟਾ ਪੂਰਾ ਖੋਲ ਕੇ ਦਿਖਾ ਦੇਣਾ। ਬਹੁਤ ਪਿਆਰਾ ਪਿਓਰ ਦਾ ਦੁਪੱਟਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਹੁਣ ਜਿਹੜੇ ਬਾਕੀ ਸੂਟ ਮੈਂ ਇਹਦੇ ਨਾਲ ਦੇ ਦਿਖਾਉਣੇ ਆ, ਉਹਦਾ ਦੁਪੱਟਾ ਇਹ ਅਟੈਚ ਕੀਤਾ ਹੁੰਦਾ, ਇੱਕ ਸੂਟ ਦਾ ਆਪਾਂ ਅਲੱਗ ਕੱਢਿਆ ਹੋਇਆ ਸੀਗਾ, ਬਾਕੀ ਦੁਪੱਟੇ ਅਟੈਚ ਹੈ। ਫਿਰ ਮੈਂ ਤੁਹਾਨੂੰ ਐਵੇਂ ਹੀ ਦਿਖਾਉਣੇ ਆ ਜੀ ਉਸ ਵਾਲੇ ਸੂਟ। ਮੈਂ ਨੈਕਸਟ ਹੈਗਾ ਇਹਦੇ ਵਿੱਚ ਮਜੈਂਟਾ ਕਲਰ, ਰਾਣੀ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਅੰਬੀ ਵਾਲੇ ਪ੍ਰਿੰਟ ਦੇ ਵਿੱਚ।
ਮਜੰਟਾ ਕਲਰ ਦੇ ਵਿੱਚ ਹੈ। ਸੇਮ ਪ੍ਰਿੰਟ ਜਿਹੜਾ ਰੈੱਡ ਕਲਰ ਦੇ ਵਿੱਚ ਹੈ, ਸੇਮ ਪ੍ਰਿੰਟ ਹੈ, ਸੇਮ ਪ੍ਰਿੰਟ ਦੇ ਵਿੱਚ ਇਹ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬਲੈਕ। ਬਲੈਕ ਵੀ ਬਹੁਤ ਪਿਆਰਾ ਲੱਗ ਰਿਹਾ ਸੂਟ ਤੇ ਬੜੀ ਪਿਆਰੀ ਪੀਚ ਕਲਰ ਦੀ ਇਹਦੇ ਵਿੱਚ ਬੂਟੀ ਹੈ। ਪ੍ਰਿੰਟ ਜਿਹੜਾ ਉਹ ਵੀ ਮੈਟਰ ਕਰਦਾ ਵੀ ਕਿਵੇਂ ਖਿੜ ਰਿਹਾ। ਇਹ ਦੇਖੋ, ਬਲੈਕ ਕਿੰਨਾ ਸੋਹਣਾ ਲੱਗ ਰਿਹਾ ਸੂਟ, ਬਹੁਤ ਸੋਹਣਾ ਹੈਗਾ ਪੀਚ ਬੂਟੀ ਦੇ ਨਾਲ। ਪਿਓਰ ਦੇ ਦੁਪੱਟੇ ਆ ਜੀ ਨਾਲ। ਮੈਂ ਪਹਿਲਾਂ ਇੱਕ ਪ੍ਰਿੰਟ ਦਾ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਤਿਆ ਸੀ, ਸੇਮ ਪ੍ਰਿੰਟ ਦੇ ਦੁਪੱਟੇ ਆ ਜੀ ਇਹਦੇ ਨਾਲ, ਸੇਮ ਡਿਜ਼ਾਈਨ ਚੱਲ ਰਿਹਾ ਆਪਣਾ। 2200 ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਇਹ ਬਲੈਕ ਦੇ ਵਿੱਚ ਹੈ। ਨੈਕਸਟ ਹੈਗਾ ਇਹਦੇ ਵਿੱਚ ਬਲੂ। ਬਲੂ ਵੀ ਬੜਾ ਪਿਆਰਾ ਰਾਇਲ ਬਲੂ ਕਲਰ ਹੈ ਬ੍ਰਾਈਟ ਦੇ ਵਿੱਚ, ਕਿਉਂਕਿ ਬੂਟੀ ਦੇ ਵਿੱਚ ਬਹੁਤ ਪਿਆਰਾ ਲੱਗ ਰਿਹਾ ਬ੍ਰਾਈਟ ਵੀ। ਕਿੰਨਾ ਪਿਆਰਾ ਬਲੂ ਕਲਰ, ਪੀਚ ਬੂਟੀ ਦੇ ਵਿੱਚ ਬਲੂ ਕਲਰ ਹੈ, ਬੜਾ ਪਿਆਰਾ ਰਾਇਲ ਬਲੂ ਕਲਰ ਹੈ। 2200 ਪ੍ਰਾਈਸ ਹੈ ਜੀ। ਆਲ ਓਵਰ ਸੂਟ ਹੈ ਪਿਓਰ ਕਰੇਵ ਦੇ ਵਿੱਚ, ਛੋਟੀ ਬੂਟੀ ਦੇ ਵਿੱਚ ਤੇ ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ। ਨੈਕਸਟ ਹੈਗਾ ਸੇਮ ਪ੍ਰਿੰਟ ਦੇ ਵਿੱਚ green colour, bottle green colour ਹੈ। ਇਹ ਦੇਖੋ, ਬਾਟਲ ਗ੍ਰੀਨ ਕਲਰ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਕਲਰ ਹੈ। ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਇਹ ਬਾਟਲ ਗ੍ਰੀਨ ਕਲਰ ਦੇ ਵਿੱਚ ਹੋ ਗਿਆ, ਨਾਲ ਪਿਓਰ ਦੇ ਦੁਪੱਟਿਆਂ ਦੇ ਨਾਲ। ਤੇ ਨੈਕਸਟ ਸੂਟ ਹੈਗਾ ਆਪਣੇ ਕੋਲ ਬੜਾ ਪਿਆਰਾ ਵਾਈਨ ਕਲਰ ਦੇ ਵਿੱਚ। ਇਹ ਦੇਖੋ, ਵਾਈਨ ਕਲਰ ਦੇ ਵਿੱਚ, ਪਰਪਲ ਵਾਈਨ ਕਲਰ ਹੈ, ਅੰਬੀ ਵਾਲਾ ਪ੍ਰਿੰਟ। ਤੇ ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ। ਯੈਲੋ ਵੀ ਬੜਾ ਪਿਆਰਾ ਬ੍ਰਾਈਟ ਜਿਹਾ ਯੈਲੋ ਹੈ, ਬਹੁਤ ਡਿਮਾਂਡ ਰਹਿੰਦੀ ਹੈ ਜੀ ਯੈਲੋ ਕਲਰ ਦੀ ਵੀ। ਬੜਾ ਪਿਆਰਾ ਅੰਬੀ ਵਾਲਾ print, all over suit, pure crepe ਦੇ ਵਿੱਚ, 5 ਮੀਟਰ ਦੀ ਕੱਟ ਹੈ ਜੀ ਸੂਟ ਦੀ ਤੇ ਪਿਓਰ ਸ਼ਿਫੋਨ ਦਾ ਦੁਪੱਟਾ। 2200 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਇਆ, ਨੈਕਸਟ ਪ੍ਰਿੰਟ ਸ਼ੁਰੂ ਕਰਨ ਲੱਗੇ ਹਾਂ। ਇਹ ਅੰਬੀ ਵਾਲਾ ਸੀਗਾ ਪ੍ਰਿੰਟ, ਸਾਰੇ ਬਰੀਕ ਪ੍ਰਿੰਟ ਦੇ ਵਿੱਚ ਰਹਿਣੇ ਆ। ਪਹਿਲਾਂ ਆਪਾਂ ਡਾਰਕ ਚਾਰਟ ਸ਼ੁਰੂ ਕੀਤਾ ਹੋਇਆ। ਇਹ ਰੈੱਡ ਕਲਰ ਦੇ ਵਿੱਚ ਹੈ ਜੀ। ਇਹ ਦੂਜਾ ਪ੍ਰਿੰਟ ਹੈ, ਇਹਦਾ ਵੀ ਇੱਕ ਸੂਟ ਦਾ ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾ ਦੇਣਾ। ਇੱਕ ਸੂਟ ਦਾ ਦਿਖਾਵਾਂਗੇ ਦੁਪੱਟਾ ਖੋਲ ਕੇ। ਦੇਖੋ, ਰੈੱਡ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਨਾਲ ਪਿਓਰ ਦਾ ਦੁਪੱਟਾ।
ਪਿਓਰ ਦਾ ਦੁਪੱਟਾ, ਸੋਹਣਾ ਦੁਪੱਟਾ ਨਾਲ, 2200 ਪ੍ਰਾਈਸ ਦੇ ਨਾਲ। ਇਹ ਮੈਂ ਇੱਕ ਸੂਟ ਦਾ ਤੁਹਾਨੂੰ ਦੁਪੱਟਾ ਇਹ ਵਾਲੇ ਪ੍ਰਿੰਟ ਦਾ ਖੋਲ ਕੇ ਦਿਖਾਤਾ। ਹੁਣ ਇਹਦੇ ਮੈਂ ਸੂਟ ਬਾਕੀ ਤੁਹਾਨੂੰ ਬਿਨਾਂ ਦੁਪੱਟਾ, ਕਿਉਂਕਿ ਅਟੈਚ ਕੀਤਾ ਹੁੰਦਾ, ਮੈਂ ਪਹਿਲਾਂ ਹੀ ਦੱਸਤਾ ਸੀ ਵੀ ਇੱਕ ਇੱਕ ਦੁਪੱਟਾ ਅਸੀਂ ਸੂਟ ਨਾਲੋਂ ਅਲੱਗ ਕੀਤਾ ਹੋਇਆ, ਦਿਖਾਉਣ ਲਈ ਵੀ ਈਜ਼ੀ ਹੋ ਜਾਂਦਾ। ਤੇ ਸੇਮ ਇਸੇ ਪ੍ਰਿੰਟ ਦੇ ਵਿੱਚ ਹੈਗਾ ਬੜਾ ਪਿਆਰਾ ਬ੍ਰਾਈਟ ਯੈਲੋ ਕਲਰ, ਬੜਾ ਸੋਹਣਾ ਬ੍ਰਾਈਟ ਜਿਹਾ ਯੈਲੋ ਹੈ, ਬਹੁਤ ਪਿਆਰਾ ਪ੍ਰਿੰਟ। ਇਸੇ ਪ੍ਰਿੰਟ ਦੇ ਵਿੱਚ ਆਪਣੇ ਕੋਲ ਪਰਪਲ ਕਲਰ, ਸੇਮ ਪ੍ਰਿੰਟ ਦੇ ਵਿੱਚ ਪਰਪਲ ਕਲਰ ਹੈ। ਕਲਰ ਬਹੁਤ ਪਿਆਰੇ ਹੈ। ਸਰਦਾਰੀ ਸੂਟ ਪਰਪਲ ਕਲਰ ਦੇ ਵਿੱਚ ਆ ਗਿਆ, ਪਿਓਰ ਕਰੇਪ ਦੇ। ਨੈਕਸਟ ਹੈਗਾ ਇਹਦੇ ਵਿੱਚ ਸੇਮ ਇਸੇ ਪ੍ਰਿੰਟ ਦੇ ਵਿੱਚ ਬਲੂ ਕਲਰ ਹੈ, ਬਲੂ ਕਲਰ। ਤੇ ਨੈਕਸਟ ਹੈਗਾ ਮਸਟਰਡ ਕਲਰ। ਮਸਟਰਡ ਕਲਰ ਬਹੁਤ ਪਿਆਰਾ ਸੂਟ ਹੈ, ਇਹ ਕਲਰ ਹੀ ਬਹੁਤ ਪਿਆਰਾ ਹੈ ਜੀ ਇਹ ਵਾਲੇ ਸੂਟ ਦਾ। ਛੋਟੀ ਬੂਟੀ ਦੇ ਵਿੱਚ ਬਹੁਤ ਸੋਹਣਾ ਕਲਰ, ਮਸਟਰਡ ਕਲਰ, ਛੋਟੀ ਬੂਟੀ ਦੇ ਵਿੱਚ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਤੁਹਾਨੂੰ ਡਾਰਕ ਕਲਰ ਦਿਖਾਇਆ, ਹੁਣ ਲਾਈਟ ਕਲਰ ਸ਼ੁਰੂ ਕਰਾਂਗੇ। ਬੜੇ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਇਹ ਮਿਡਲ ਏਜ ਦੇ ਵਿੱਚ, ਜ਼ਿਆਦਾ ਏਜ ਹੈ ਜੀ ਤਾਂ ਵੀ ਤੁਸੀਂ ਵੀਅਰ ਕਰ ਸਕਦੇ ਹੋ। ਬੜਾ ਸੋਹਣਾ ਪਿੰਕ ਜਿਹਾ ਕਲਰ ਹੈ, ਬੇਸ ਹੈਗਾ ਪਿੰਕ ਕਲਰ, ਅੰਬੀ ਵਾਲਾ ਬਰੀਕ ਪ੍ਰਿੰਟ, ਬਹੁਤ ਸੋਹਣਾ ਆਲ ਓਵਰ ਸੂਟ ਹੈ ਇਹ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਆ, ਫਿਰ ਇਹਦੇ ਆਪਾਂ ਸਾਰੇ ਕਲਰ ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਪਿਓਰ ਦਾ ਦੁਪੱਟਾ, ਉੱਪਰੋਂ ਦੁਪੱਟੇ ਦੇ ਵਿੱਚ ਹਲਕੀ ਹਲਕੀ ਸੈਲਫ ਹੈ ਅੰਬੀ ਵਾਲੀ ਤੇ ਪੱਲੇ ਤੇ ਸੇਮ ਪ੍ਰਿੰਟ ਸੂਟ ਵਾਲਾ। ਪਿਓਰ ਸ਼ਿਫੋਨ ਦੇ ਪਿਓਰ ਦੁਪੱਟੇ 2200 ਪ੍ਰਾਈਸ ਦੇ ਨਾਲ। ਹੁਣ ਇਹਨਾਂ ਦੇ ਕਲਰ ਦਿਖਾਨੀ ਆ ਮੈਂ। ਇਹ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਬਹੁਤ ਪਿਆਰਾ ਫਰੋਜ਼ੀ ਕਲਰ ਹੈ, ਬੜਾ ਪਿਆਰਾ ਜਿਹਾ ਫਰੋਜ਼ੀ ਕਲਰ ਹੈ ਇਹਦਾ। ਪਿੰਕ ਦੇ ਨਾਲ ਦਾ ਹੀ ਹੈ ਜੀ। ਜੇ ਤੁਸੀਂ ਦੋ ਦੋ ਵੀ, ਕਈ ਵਾਰ ਆਪਾਂ ਬਜ਼ੁਰਗਾਂ ਨੂੰ ਦੇਣ ਨੂੰ ਦੋ ਦੋ ਸੂਟ ਵੀ ਲੈਣੇ ਹੁੰਦੇ ਆ, ਤਾਂ ਵੀ ਲੈ ਸਕਦੇ ਹੋ। ਦੇਖੋ, ਪਿੰਕ ਦੇ ਨਾਲ ਦਾ ਬਿਲਕੁਲ ਇਹ ਫਰੋਜ਼ੀ ਕਲਰ ਹੈ ਉਹਦੇ ਵਿੱਚ ਹੀ।
ਨੈਕਸਟ ਹੈਗਾ ਬੜਾ ਸੋਹਣਾ ਬਦਾਮੀ ਜਿਹਾ ਕਲਰ ਹੈ ਇਹ, ਬੜਾ ਪਿਆਰਾ ਜਿਹਾ ਬਦਾਮੀ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਬਦਾਮੀ ਕਲਰ, ਅੰਬੀ ਵਾਲਾ ਪ੍ਰਿੰਟ ਹੈ ਜਿਹੜਾ, ਉਹਦੇ ਵਿੱਚ ਹੀ ਦਿਖਾ ਰਹੀ ਹਾਂ ਮੈਂ ਤੁਹਾਨੂੰ। ਨੈਕਸਟ ਹੈਗਾ ਇਹਦੇ ਵਿੱਚ ਗ੍ਰੇ, ਗ੍ਰੇ ਕਲਰ ਹੈ। ਗ੍ਰੇ ਕਲਰ ਦੇ ਵਿੱਚ ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ। ਨੈਕਸਟ ਹੈਗਾ ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ, ਪੈਰਟ ਗ੍ਰੀਨ ਵਾਂਗੂ। ਬਹੁਤ ਪਿਆਰੇ ਸੂਟ ਹੈ। ਗ੍ਰੀਨ। ਨੈਕਸਟ ਹੈਗਾ ਪਿੰਕ ਕਲਰ, ਇਹ ਵੀ ਪਿੰਕ ਕਲਰ ਦੇ ਵਿੱਚ ਹੈ। ਬੜਾ ਸੋਹਣਾ ਬੇਸ ਹੈ ਜਿਹੜਾ ਪਿੰਕ ਹੈ। ਬੜਾ ਸੋਹਣਾ ਗ੍ਰੀਨ ਜਿਹਾ ਪ੍ਰਿੰਟ ਹੈ, light green colour, green printing ਦੇ ਵਿੱਚ। ਪੀਚ ਪ੍ਰਿੰਟ। ਨੈਕਸਟ ਵੀ ਲਾਈਟ ਪੀਚ ਬੇਸ ਹੈ ਜੀ ਸੂਟ ਦਾ, ਬਿਲਕੁਲ ਲਾਈਟ ਪੀਚ ਬੇਸ ਤੇ ਬੜਾ ਪਿਆਰਾ ਅੰਬੀ ਵਾਲਾ ਪ੍ਰਿੰਟ। ਇਹ ਮੈਂ ਤੁਹਾਨੂੰ ਲਾਈਟ ਕਲਰ ਦੇ ਵਿੱਚ ਦਿਖਾਏ ਆ, ਲਾਈਟ ਪੀਚ, ਪਿੰਕ, ਫਰੋਜ਼ੀ, ਬਦਾਮੀ, ਪਿਸਤਾ, ਇਹ ਸਾਰੇ ਲਾਈਟ ਕਲਰ ਦੇ ਵਿੱਚ ਸੀਗੇ। ਪ੍ਰਾਈਸ ਸੇਮ ਰਹਿਣਾ ਅੱਜ ਦਾ ਆਲ ਓਵਰ ਸੂਟ ਹੈ ਜੀ ਪਿਓਰ ਕਰੇਪ ਦੇ, 2200 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.